ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਤੁਹਾਡੇ? ਮੈਂ ਬਿਲਕੁਲ ਠੀਕ ਹਾਂ, ਉਮੀਦ ਹੈ ਤੁਸੀਂ ਸਾਰੇ ਵੀ ਠੀਕ ਹੋਵੋਗੇ। ਤੇ ਅੱਜ ਆ ਗਈ ਹਾਂ ਮੈਂ ਨਿਊ ਵਲੌਗ ਲੈ ਕੇ ਤੁਹਾਡੇ ਸਾਰਿਆਂ ਲਈ। ਤੇ ਮੈਂ ਇਹੀ ਚਾਹੁੰਦੀ ਹਾਂ ਕਿ ਤੁਸੀਂ ਮੇਰਾ ਵਲੌਗ ਫੁੱਲ ਵਾਚ ਕਰੋ, ਦੇਖਿਓ ਔਰ ਸਪੋਰਟ ਕਰੋ ਮੈਨੂੰ, ਕਿ ਤੁਹਾਡੇ ਸਪੋਰਟ ਨਾਲ ਮੈਂ ਬਹੁਤ ਅੱਗੇ ਤੱਕ ਜਾ ਸਕਾਂ। ਔਰ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸ਼ੇਅਰ ਕਰਨ ਨਾਲ ਮੈਂ ਬਹੁਤ ਹੀ ਅੱਗੇ ਤੱਕ ਜਾ ਸਕਦੀ ਹਾਂ ਔਰ ਤੁਹਾਡੇ ਸਪੋਰਟ ਤੋਂ ਬਗੈਰ ਤਾਂ ਮੈਂ ਅੱਗੇ ਬਿਲਕੁਲ ਨਹੀਂ ਜਾ ਸਕਦੀ। ਇਸ ਕਰਕੇ ਮੇਰੀ ਵੀਡੀਓ ਨੂੰ ਫੁੱਲ ਵਾਚ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੀਡੀਓ ਜ਼ਰੂਰ ਫੁੱਲ ਵਾਚ ਕਰੋ। ਤੇ ਜੀ ਅੱਜ ਦਾ ਵੀਡੀਓ ਵਿੱਚ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਰਹੀ ਹਾਂ ਕਿ ਮੇਰੇ ਇੱਕ ਸਬਸਕ੍ਰਾਈਬਰ ਨੇ ਮੈਨੂੰ ਪੁੱਛਿਆ ਸੀ ਕਿ ਦੀਦੀ, ਅਸੀਂ ਤੁਹਾਡੇ ਪੈਰ ਦੇਖਣਾ ਚਾਹੁੰਦੇ ਹਾਂ, ਮਤਲਬ ਪੈਰਾਂ ਵਿੱਚ ਪ੍ਰੋਬਲਮ ਹੈਗੀ ਜਾਂ ਨਹੀਂ ਹੈਗੀ, ਕਿਉਂਕਿ ਉਹ ਪੁੱਛ ਰਹੇ ਸੀ ਕਿ ਕਈਆਂ ਦੇ ਪੋਲੀਓ ਦੇ ਨਾਲ ਵੱਡੇ ਔਰ ਛੋਟੇ ਪੈਰ ਹੁੰਦੇ ਨੇ। ਤੇ ਮੈਂ ਉਹਨਾਂ ਨੂੰ ਇਹੀ ਬੋਲਿਆ ਸੀ ਕਿ ਬਿਲਕੁਲ ਸਹੀ, ਪੋਲੀਓ ਜੋ ਹੁੰਦਾ ਹੈ ਨਾ, ਉਹਦੇ ਨਾਲ ਪੈਰ ਦੀ ਜਿਹੜੀ ਗਰੋਥ ਹੈ ਨਾ, ਇੱਕ ਛੋਟਾ ਪੈਰ ਔਰ ਇੱਕ ਵੱਡਾ ਪੈਰ ਹੁੰਦਾ ਹੈ। ਤੇ ਇਸ ਤਰ੍ਹਾਂ ਹੀ ਮੇਰਾ ਇੱਕ ਪੈਰ ਵੱਡਾ ਹੈ ਔਰ ਇੱਕ ਛੋਟਾ ਹੈ। ਤੇ ਉਹ ਕਹਿੰਦੇ ਸੀ ਵੀਡੀਓ ਜ਼ਰੂਰ ਬਣਾਉਣਾ ਸਾਡੇ ਲਈ। ਤੇ thank you so much comment ਕਰਨ ਲਈ ਕਿ ਤੁਸੀਂ ਮੈਨੂੰ ਬੋਲਿਆ ਕਿ ਆਪਣੇ ਪੈਰਾਂ ਦੀ ਵੀਡੀਓਜ਼ ਬਣਾਉਣਾ, ਤੇ ਮੈਂ ਤੁਹਾਡੇ ਲਈ ਵੀਡੀਓ ਬਣਾ ਰਹੀ ਹਾਂ। ਔਰ ਇਸ ਵੀਡੀਓ 'ਚ ਮੈਂ ਤੁਹਾਨੂੰ ਆਪਣੇ ਪੈਰਾਂ ਦੀ ਪੂਰੀ ਹੀ ਚੀਜ਼ ਦੱਸਾਂਗੀ ਕਿ ਪੈਰ ਵੱਡਾ ਹੈ, ਪੈਰ ਛੋਟਾ ਹੈ, ਕਿੰਨਾ ਛੋਟਾ ਪੈਰ ਹੈਗਾ ਮੇਰਾ ਔਰ ਕੀ ਕੀ ਪ੍ਰੋਬਲਮ ਹੋ ਜਾਂਦੀ ਹੈ। ਤੇ ਮੈਂ ਤੁਹਾਨੂੰ ਆਪਣੇ ਪੈਰਾਂ ਦੇ ਬਾਰੇ ਤੁਹਾਨੂੰ ਦੱਸਾਂਗੀ। ਤੇ ਹਾਲਾਂਕਿ ਮੇਰਾ ਪੈਰ ਸੱਚੀ ਇੱਕ ਛੋਟਾ ਹੀ ਹੈਗਾ ਵਾ, ਔਰ ਜਦੋਂ ਮੇਰਾ ਰਿੰਗ ਆਪਰੇਸ਼ਨ ਹੋਇਆ ਸੀ ਨਾ, ਤੇ ਮੈਨੂੰ ਨਹੀਂ ਪਤਾ ਸੀ ਕਿੰਨਾ ਛੋਟਾ ਪੈਰ ਹੈ। ਤੇ ਫਿਰ ਡਾਕਟਰ ਨੇ ਸਾਨੂੰ ਦੱਸਿਆ ਸੀ ਕਿ ਇੱਕ ਪੈਰ ਵੱਡਾ, ਇੱਕ ਛੋਟਾ ਹੈ। ਜਿਹੜਾ ਛੋਟਾ ਪੈਰ ਹੈ ਨਾ, ਉਹ ਦੋ ਇੰਚੀ ਛੋਟਾ ਹੈ। ਦੋ ਇੰਚੀ ਮਤਲਬ ਇੰਨਾ, ਜਿੰਨੀਆਂ ਸਾਡੀਆਂ ਉਂਗਲਾਂ ਹੈਗੀਆਂ ਨਾ, ਇੰਨਾ ਛੋਟਾ ਪੈਰ ਹੈ ਉਹ, ਤੇ ਦੋ ਇੰਚੀ ਤੁਹਾਡਾ ਪੈਰ ਛੋਟਾ ਹੈ। ਤੇ ਉਸ ਟਾਈਮ ਮੈਨੂੰ ਪਤਾ ਲੱਗਾ ਸੀ ਕਿ ਮੇਰਾ ਜਿਹੜਾ ਪੈਰ ਹੈ ਨਾ, ਤੇ ਉਹ ਦੋ ਇੰਚੀ ਛੋਟਾ ਪੈਰ ਹੈ। ਤੇ ਮੰਨ ਲਓ ਕਿ ਉਹਦੀਆਂ ਉਂਗਲੀਆਂ ਵੀ ਬਹੁਤ ਛੋਟੀਆਂ ਨੇ। ਤੁਹਾਨੂੰ ਪੈਰ ਦਿਖਾਵਾਂਗੀ ਹੁਣੇ, ਮੈਂ ਵੀਡੀਓਜ਼ ਬਣਾਵਾਂਗੀ। ਤੇ ਉਹ ਪੈਰਾਂ ਦੀਆਂ ਮੇਰੀਆਂ ਉਂਗਲਾਂ ਵੀ ਬਹੁਤ ਜ਼ਿਆਦਾ ਛੋਟੀਆਂ ਛੋਟੀਆਂ ਨੇ, ਜ਼ਿਆਦਾ ਵੱਡੀਆਂ ਨਹੀਂ ਹੈ। ਤੇ ਮਤਲਬ ਕਿ ਬਿਲਕੁਲ ਹੀ ਨਾ ਪੈਰ ਦੀਆਂ ਉਂਗਲਾਂ ਨਾਲ ਜੁੜ ਜਾਂਦੀਆਂ ਨੇ ਕਈ ਵਾਰ, ਤਾਂ ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਤੇ ਜਿਹੜਾ ਮੇਰਾ ਮਤਲਬ ਕਿ ਠੀਕ ਪੈਰ ਹੈ, ਜਿਹਦੇ ਵਿੱਚ ਪ੍ਰੋਬਲਮ ਨਹੀਂ ਹੈਗੀ, ਉਹਦੀਆਂ ਪੈਰ ਦੀਆਂ ਉਂਗਲਾਂ ਵੀ ਤੁਸੀਂ ਦੇਖਣਾ, ਉਹਦੀਆਂ ਵੀ ਬਹੁਤ ਛੋਟੀਆਂ ਉਂਗਲਾਂ ਨੇ। ਤੇ ਸੱਚ ਦੱਸਾਂ ਤੇ ਡਾਕਟਰ ਨੇ ਕਿਹਾ ਸੀ ਕਿ ਇਸ ਪੈਰ ਵਿੱਚ ਵੀ ਪੋਲੀਓ ਹੈ ਵਾ, ਪਰ ਇਹ ਬਿਲਕੁਲ ਠੀਕ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਤੇ ਪੈਰ ਬਿਲਕੁਲ ਠੀਕ ਹੈ। ਤੇ ਰੱਬ ਦਾ ਸ਼ੁਕਰ ਹੈ, ਚਲੋ ਦੂਸਰਾ ਮਤਲਬ ਦੂਸਰੀ ਲੱਤ ਮੇਰੀ ਠੀਕ ਹੈ। ਤੇ ਪੈਰ ਛੋਟਾ ਹੋਣ ਦੇ ਪ੍ਰੋਬਲਮ ਤੁਹਾਨੂੰ ਦੱਸਦੀ ਮੈਨੂੰ ਕੀ ਹੁੰਦੀ ਹੈ। ਸਭ ਤੋਂ ਜ਼ਿਆਦਾ ਪ੍ਰੋਬਲਮ ਮੈਨੂੰ ਇਹ ਹੁੰਦੀ ਆ ਕਿ ਮੈਨੂੰ ਵੱਡੇ ਪੈਰ ਦੇ ਅਕੋਰਡਿੰਗ ਹੀ ਚੱਪਲ ਜਾਂ ਬੈਲੀ ਕੁਛ ਵੀ ਲੈਣਾ ਹੋਵੇ ਤੇ ਉਹਦੇ ਅਕੋਰਡਿੰਗ ਲੈਣੀ ਪੈਂਦੀ ਹੈ। ਤੇ ਛੋਟੇ ਪੈਰ ਦਾ ਮੈਂ ਇਹ ਹੁੰਦਾ ਕਿ ਅਗਰ ਮੰਨ ਲਓ ਤੁਹਾਡਾ ਛੋਟਾ ਪੈਰ ਹੈ ਤੇ ਇੱਕ ਫਿਰ ਤੁਸੀਂ ਜਾ ਕੇ ਆਪਣਾ ਆਪਣਾ ਬਣਵਾ ਸਕਦੇ ਹੋ, ਮਤਲਬ ਦੁਕਾਨਦਾਰ ਜਿਹੜੇ ਬਣਾਉਂਦੇ ਨੇ, ਚੱਪਲਾਂ ਵਗੈਰਾ ਬਣਾਉਂਦੇ ਨੇ, ਤੇ ਤੁਸੀਂ ਉਹਨਾਂ ਕੋਲ ਵੱਖਰੀ ਚੱਪਲ ਹੀਲ ਬਣਾ ਸਕਦੇ ਹੋ, ਆਪਣੇ ਪੈਰ ਦੇ ਅਕੋਰਡਿੰਗ ਬਣਾ ਸਕਦੇ ਹੋ। ਤੇ ਇੱਕ ਵੱਡਾ ਪੈਰ ਬਣਾ ਦੇਣਗੇ, ਇੱਕ ਛੋਟਾ ਬਣਾ ਦੇਣਗੇ, ਉਹ ਤੁਹਾਨੂੰ ਮੇਚਾ ਦੇ ਕੇ ਬਣਾਉਣਾ ਪੈਣਾ ਹੈ। ਤੇ ਮੈਂ ਇਸ ਤਰ੍ਹਾਂ ਨਹੀਂ ਬਣਾਉਂਦੀ, ਕਿਉਂਕਿ ਹੁਣ ਇੱਥੇ ਮੇਚਾ ਦੇਣ ਵਾਲੇ ਕਿੱਥੇ ਨੇ, ਕਿੱਥੇ ਨਹੀਂ, ਇਹ ਲੱਭਣਾ ਬਹੁਤ ਮੁਸ਼ਕਿਲ ਹੋ ਜਾਂਦਾ, ਖਾਸ ਕਰਕੇ ਜੰਮੂ ਵਿੱਚ। ਤੇ ਫਿਰ ਮੈਂ ਕੀ ਕਰਦੀ ਹਾਂ, ਮੈਂ ਆਪਣੇ ਵੱਡੇ ਪੈਰ ਦੇ ਅਕੋਰਡਿੰਗ ਹੀ ਚੱਪਲ ਲੈਣੀ ਆ ਜਾਂ ਹੀਲ ਲੈਣੀ ਆ ਨਾ, ਤੇ ਮੈਂ ਉਹਦੇ ਅਕੋਰਡਿੰਗ ਹੀ ਲੈਂਦੀ ਆ। ਪਰ ਮੈਨੂੰ ਪ੍ਰੋਬਲਮ ਕੀ ਹੁੰਦੀ ਆ? ਮੈਨੂੰ ਪ੍ਰੋਬਲਮ ਇਹ ਹੁੰਦੀ ਆ ਕਿ ਜਦੋਂ ਮੈਂ ਵੱਡੇ ਪੈਰ ਦੀ ਚੱਪਲ ਛੋਟੇ ਪੈਰ ਵਿੱਚ ਜਦੋਂ ਪਾਣੀ ਹੁੰਦੀ ਆ, ਤੇ ਕਿਆ ਹੁੰਦਾ, ਮੈਂ ਕਿਤੇ ਜਾਣਾ ਹੁੰਦਾ ਜਾਂ ਬਾਈਕ ਬਾਈਕ ਤੇ ਬੈਠਣਾ ਹੁੰਦਾ, ਘੁੰਮਣ ਜਾਣਾ ਹੁੰਦਾ, ਤੇ ਮੇਰੀ ਉਹ ਚੱਪਲ ਥੱਲੇ ਗਿਰ ਜਾਂਦੀ ਹੈ। ਮਤਲਬ ਬਾਈਕ ਤੇ ਜਾਂਦੇ ਜਾਂਦੇ ਉਹ ਥੱਲੇ ਡਿੱਗ ਜਾਂਦੀ ਹੈ, ਫਿਰ ਹਸਬੈਂਡ ਨੂੰ ਜਾ ਕੇ ਉਹ ਚੁੱਕਣੀ ਪੈਂਦੀ ਹੈ, ਮੁਸ਼ਕਲ ਹੋ ਜਾਂਦੀ ਬਹੁਤ ਜ਼ਿਆਦਾ। ਤੇ ਕਿਉਂਕਿ ਪੈਰ ਦੀਆਂ ਉਂਗਲਾਂ ਛੋਟੀਆਂ ਹੋਣ ਦੇ ਕਾਰਨ ਨਾ ਉਹ ਜਿਹੜੀ ਚੱਪਲ ਹੈ ਨਾ, ਉਹ ਪੂਰੀ ਆਂਦੀ ਨਹੀਂ ਹੈਗੀ। ਉਹ ਕਰਕੇ ਮੈਨੂੰ ਬਹੁਤ ਜ਼ਿਆਦਾ ਛੋਟੇ ਪੈਰ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਜਾਂਦੀ ਹੈ। ਪਰ ਮੇਰੀ ਜਿਹੜੀ ਸਹੀ ਲੱਤ ਆ, ਉਹ ਵੀ ਤੁਹਾਨੂੰ ਮੈਂ ਉਹਦੀ ਵੀਡੀਓਜ਼ ਵੀ ਇੱਕ ਬਣਾ ਕੇ ਦੱਸਾਂਗੀ। ਉਹ ਮੇਰੀ ਲੱਤ ਤੇ ਬਿਲਕੁਲ ਠੀਕ ਹੈ, ਪਰ ਇਸ ਟਾਈਮ ਜਾ ਕੇ ਉਹ ਲੱਤ ਮੇਰੀ ਬਹੁਤ ਜ਼ਿਆਦਾ, ਕਹਿੰਦੇ ਨਾ, ਟੇਢੀ ਹੋ ਚੁੱਕੀ ਹੈ। ਤੇ ਕਿਉਂਕਿ ਮੇਰੇ ਸਾਰੇ ਸਰੀਰ ਦਾ ਭਾਰ ਸਿਰਫ ਉਹ ਲੱਤ ਹੀ ਝੇਲ ਰਹੀ ਹੈ ਮੈਨੂੰ, ਕਿਉਂਕਿ ਦੂਸਰੀ ਵਾਲੀ ਲੱਤ 'ਚ weight ਬਿਲਕੁਲ ਨਹੀਂ ਹੈਗਾ ਤੇ ਉਹ ਤੇ ਨਹੀਂ ਝੇਲ ਰਹੀ, ਤੇ ਸਹੀ ਲੱਤ ਮੇਰਾ weight ਝੇਲਦੀ ਪਈ ਹੈ, ਤੇ ਉਹਦੇ ਕਰਕੇ ਉਹ ਵੀ ਬਹੁਤ ਜ਼ਿਆਦਾ ਟੇਢੀ ਹੋ ਗਈ ਹੈ। ਉਹ ਵੀ ਤੁਹਾਨੂੰ ਮੈਂ ਵੀਡੀਓਜ਼ ਬਣਾਵਾਂਗੀ ਤੇ ਦਿਖਾਵਾਂਗੀ ਕਿ ਹੁਣ ਮੇਰੀ ਦੂਸਰੀ ਲੱਤ ਦੀ ਹਾਲਤ ਕੀ ਹੋ ਗਈ ਹੈ, ਕਿਉਂਕਿ ਸਹੀ ਲੱਤ ਤੇ ਚਲੋ ਹੈਗੀ ਹੈ, ਪਰ ਟੇਢੀ ਹੋਣ ਦੇ ਕਾਰਨ ਨਾ ਮੈਨੂੰ ਬਹੁਤ ਜ਼ਿਆਦਾ ਹੀ ਦਰਦ ਹੋਣ ਲੱਗ ਪਈ ਹੈ, ਬਹੁਤ ਹੀ ਜ਼ਿਆਦਾ। ਤੇ ਉਹ ਵੀ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੀ ਜਦੋਂ ਮੈਂ ਦੂਸਰੀ ਵੀਡੀਓਜ਼ ਬਣਾਵਾਂਗੀ। ਹੁਣ ਤਾਂ ਸਿਰਫ ਮੈਂ ਆਪਣੇ ਪੈਰਾਂ ਦੀ ਵੀਡੀਓਜ਼ ਬਣਾ ਰਹੀ ਹਾਂ। ਤੇ ਹੁਣ ਤੁਹਾਨੂੰ ਮੈਂ ਆਪਣੇ ਪੈਰ ਦਿਖਾਵਾਂਗੀ ਕਿ ਹੁਣ ਮੇਰੇ ਪੈਰਾਂ ਦੀ ਹਾਲਤ ਇਸ ਟਾਈਮ ਕਿੱਦਾਂ ਦੀ ਹੈ। ਤੇ ਇਹ ਵੀਡੀਓ ਨਾ ਜਿਨ੍ਹਾਂ ਨੇ ਮੈਨੂੰ ਬੋਲਿਆ ਹੈ, ਤੇ thank you so much ਤੁਹਾਡਾ ਕਿ ਤੁਸੀਂ ਮੈਨੂੰ ਬੋਲਿਆ ਕਿ ਸਾਡੇ ਲਈ ਇੱਕ ਵੀਡੀਓ ਬਣਾਓ, ਤੇ ਮੈਂ ਤੁਹਾਡੇ ਲਈ ਵੀਡੀਓ ਬਣਾ ਰਹੀ ਹਾਂ। ਤੇ ਐਦਾਂ ਹੀ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਜਿਸ ਤਰੀਕੇ ਨਾਲ ਤੁਸੀਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਪਲੀਜ਼ ਮੈਨੂੰ ਬੋਲਿਓ, ਮੈਂ ਵੀਡੀਓ ਜ਼ਰੂਰ ਬਣਾਵਾਂਗੀ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇਗੀ, ਵਧੀਆ ਲੱਗੇਗੀ, ਤਾਂ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰਨਾ। ਤੇ ਚਲੋ ਮੈਂ ਤੁਹਾਨੂੰ ਦਿਖਾਨੀ ਹਾਂ ਆਪਣੇ ਪੈਰਾਂ ਦੀ ਹਾਲਤ ਕਿ ਮੇਰਾ ਪੈਰ ਵੱਡਾ ਛੋਟਾ ਹੈ ਤੇ ਕਿਸ ਤਰ੍ਹਾਂ ਦਿਖਦੇ ਨੇ। ਚਲੋ ਤੁਹਾਨੂੰ ਦਿਖਾਨੀ ਆ, ਅੱਗੇ ਆਪਣਾ ਵਲੋਗ ਵਧਾਉਂਦੇ ਹਾਂ ਅਸੀਂ। ਦੇਖੋ ਮੇਰੇ ਪੈਰ, ਇਹ ਦੇਖੋ, ਇਹ ਵਾਲਾ ਪੈਰ ਮੇਰਾ ਬਹੁਤ ਛੋਟਾ ਹੈ ਤੇ ਇਹ ਪੈਰ ਮੇਰਾ ਬਹੁਤ ਵੱਡਾ ਹੈ। ਤੇ ਇਹ ਜਿਹੜਾ ਪੈਰ ਹੈ ਜੀ, ਇਹ ਦੋ ਇੰਚੀ ਛੋਟਾ ਪੈਰ ਹੈ ਇਸ ਪੈਰ ਨਾਲੋਂ, ਦੋ ਇੰਚੀ। ਤੇ ਤੁਸੀਂ ਦੇਖ ਸਕਦੇ ਹੋ ਪੈਰਾਂ ਦਾ ਸਾਈਜ਼ ਮੇਰਾ। ਇਹ ਜਿਹੜਾ ਦੇਖੋ ਵੱਡਾ ਪੈਰ ਹੈ, ਇਹ ਇੱਥੇ ਜਾਂਦਾ, ਦੇਖੋ ਕਿੰਨੀ ਅੱਗੇ।
ਔਰ ਛੋਟਾ ਪੈਰ ਦੇਖੋ ਕਿੱਥੇ ਆਂਦਾ ਪਿਆ ਹੈ, ਇੱਥੇ ਆਂਦਾ ਪਿਆ। ਔਰ ਇਹ ਮੇਰਾ ਵੱਡਾ ਪੈਰ ਹੈ, ਦੇਖੋ, ਇਹ ਦੋ ਇੰਚੀ ਪੈਰ ਮੇਰਾ ਛੋਟਾ ਹੈ। ਤੇ ਇਸ ਦੀ ਤੇ ਮੈਂ ਕੋਈ ਚੱਪਲ ਵਗੈਰਾ, ਕੋਈ ਹੀਲ ਵਗੈਰਾ ਨਹੀਂ ਲੈ ਸਕਦੀ, ਕਿਉਂਕਿ ਮੈਨੂੰ ਫਿਰ ਇਹ ਵੱਡੇ ਪੈਰ ਦੇ ਅਕੋਰਡਿੰਗ ਹੀ ਚੱਪਲ ਲੈਣੀ ਪੈਂਦੀ ਆ, ਜਾਂ ਕੋਈ ਹੀਲ ਲੈਣੀ ਹੋਵੇ, ਕੁਝ ਵੀ ਲੈਣੀ ਹੁੰਦੀ ਆ ਨਾ, ਤੇ ਇਹਦੇ ਅਕੋਰਡਿੰਗ ਹੀ ਮੈਂ ਚੱਪਲ ਲੈਣੀ ਆ। ਇਸ ਤਰ੍ਹਾਂ ਨਹੀਂ ਹੈ ਕਿ ਛੋਟੀ ਵੱਡੀ ਚੱਪਲ ਲਵਾਂ ਮੈਂ, ਕਿਉਂਕਿ ਛੋਟੀ ਵੱਡੀ ਚੱਪਲ ਲਵਾਂਗੀ ਤਾਂ ਫਿਰ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ, ਜਾਂ ਤੇ ਫਿਰ ਉਸ ਨੂੰ ਵੱਖਰਾ ਬਣਾਉਣਾ ਪੈਂਦਾ ਮੇਚਾ ਦੇ ਕੇ, ਜਾਂ ਤੇ ਵੱਖਰੀ ਦੁਕਾਨ ਤੋਂ ਮੇਚਾ ਦੇ ਕੇ ਆਉਣਾ ਪੈਂਦਾ ਹੈ ਕਿ ਇੱਕ ਪੈਰ ਜਿਹੜਾ ਸਾਡਾ ਛੋਟਾ ਵਾ ਤੇ ਛੋਟਾ ਸਾਈਜ਼ ਬਣਾ ਦਿਓ, ਤੇ ਇੱਕ ਵੱਡਾ ਹੈ ਤੇ ਵੱਡਾ ਸਾਈਜ਼ ਬਣਾ ਦਿਓ। ਤੇ ਪਰ ਮੈਂ ਇਦਾਂ ਨਹੀਂ ਕਰਦੀ। ਮੈਂ ਇਸ ਵੱਡੇ ਪੈਰ ਦੀ ਹੀਲ ਲਵਾਂ, ਚੱਪਲ ਲਵਾਂ, ਤੇ ਇਹਦੇ ਅਕੋਰਡਿੰਗ ਫਿਰ ਮੈਂ ਇਸ ਦੀ ਲੈਂਦੀ ਆ। ਤੇ ਫਿਰ ਇਹ ਦੇਖੋ, ਮੇਰੇ ਦੋਨੇ ਪੈਰਾਂ ਦੀਆਂ ਵਿੱਚ ਮੇਰੇ ਚੱਪਲਾਂ ਆ ਜਾਂਦੀਆਂ ਜਾਂ ਹੀਲ ਆ ਜਾਂਦੀ ਹੈ। ਦੇਖੋ, ਇਹ ਪੈਰ ਮੇਰੇ, ਇਹ ਪੈਰ ਬਹੁਤ ਛੋਟਾ ਹੈ, ਬਹੁਤ ਹੀ ਵੱਡਾ ਹੈ। ਤੇ ਮੈਨੂੰ ਬੋਲ ਰਹੇ ਸੀ ਕਿ ਆਪਣੇ ਪੈਰ ਜ਼ਰੂਰ ਦਿਖਾਣਾ, ਅਸੀਂ ਦੇਖਣਾ ਚਾਹੁੰਦੇ ਹਾਂ ਕਿ ਤੁਹਾਡੇ ਪੈਰ ਵੱਡੇ ਆ ਤੇ ਛੋਟੇ ਆ। ਤੇ ਇਹ ਦੇਖ ਲਓ ਜੀ, ਇਹ ਮੇਰਾ ਪੈਰ ਕਿੰਨਾ ਛੋਟਾ ਹੈ, ਇਹ ਮੇਰਾ ਪੈਰ ਕਿੰਨਾ ਵੱਡਾ ਹੈ। ਤੇ ਇਸ ਵਿੱਚ ਚੱਪਲ ਡਾਲਣਾ ਮੇਰੇ ਲਈ ਬਹੁਤ, ਮੈਂ ਕਿਤੇ ਜਾਣਾ ਹੁੰਦਾ ਬਾਈਕ ਬੂਕ ਤੇ, ਤੇ ਫਿਰ ਨਾ ਮੇਰੀ ਛੋਟੇ ਪੈਰ ਦੀ ਜਿਹੜੀ ਚੱਪਲ ਹੁੰਦੀ, ਕਈ ਵਾਰ ਤਾਂ ਬੈਗ ਤੇ ਘੁੰਮਦੇ ਘੁੰਮਦੇ ਵੀ ਡਿੱਗ ਜਾਂਦੀ ਹੈ ਤੇ ਦੁਬਾਰਾ ਫੜਨਾ ਪੈਂਦਾ। ਇਹ ਦੇਖੋ, ਇਹ ਮੇਰਾ ਪੈਰ ਕਿੰਨਾ ਛੋਟਾ ਹੈ ਤੇ ਇਹ ਪੈਰ ਦੇਖੋ ਮੇਰਾ ਕਿੰਨਾ ਵੱਡਾ ਹੈ, ਦੇਖ ਸਕਦੇ ਹੋ। ਤੇ ਫਿਰ ਮੈਨੂੰ ਚੱਪਲ ਵੀ ਇਸ ਪੈਰ ਦੇ ਅਕੋਰਡਿੰਗ ਹੀ ਲੈਣੀ ਪੈਂਦੀ ਹੈ, ਕਿਉਂਕਿ ਮੈਨੂੰ ਸਾਰੇ ਪੁੱਛ ਰਹੇ ਸੀ ਕਿ ਦੋ ਚਾਰ ਫੋਲੋਅਰਸ ਮੇਰੇ ਆ, ਉਹ ਮੈਨੂੰ ਕਹਿ ਰਹੇ ਸੀ, ਦੀਦੀ ਤੁਸੀਂ ਆਪਣੇ ਪੈਰ ਦਿਖਾਣਾ। ਤੇ ਇਹ ਦੇਖ ਲਓ ਜੀ ਹੁਣ ਤੁਸੀਂ ਚੰਗੀ ਤਰ੍ਹਾਂ ਮੇਰੇ ਪੈਰ, ਤੇ ਇਹ ਦੇਖੋ, ਇਹ ਤੁਹਾਨੂੰ ਦਿਖਾ ਰਹੀ ਹਾਂ ਮੈਂ, ਥੋੜਾ ਦੂਰ ਕਰਕੇ ਹੀ ਦਿਖਾਨੀ ਹਾਂ ਮੈਂ ਤੁਹਾਨੂੰ। ਇਹ ਦੇਖੋ, ਤੇ ਹੁਣ ਤੁਸੀਂ ਦੇਖ ਲਿਆ ਮੇਰੇ ਪੈਰਾਂ ਦੀ ਹਾਲਤ, ਮਤਲਬ ਕਿ ਇੱਕ ਪੈਰ ਮੇਰਾ ਛੋਟਾ, ਇੱਕ ਪੈਰ ਮੇਰਾ ਵੱਡਾ ਹੈ। ਔਰ ਛੋਟਾ ਪੈਰ ਹੋਣ ਦੇ ਕਾਰਨ ਮੈਨੂੰ ਬਹੁਤ ਜ਼ਿਆਦਾ ਹੀ ਪ੍ਰੋਬਲਮ ਝੇਲਣੀ ਪੈਂਦੀ ਹੈ, ਬਹੁਤ ਹੀ ਜ਼ਿਆਦਾ। ਚਲੋ ਕੋਈ ਗੱਲ ਨਹੀਂ, ਹੁਣ ਤਾਂ ਆਦਤ ਪੈ ਗਈ ਹੈ, ਇਦਾਂ ਦੀ ਕੋਈ ਗੱਲ ਨਹੀਂ। ਬਾਕੀ ਤੁਸੀਂ ਸਾਰਿਆਂ ਨੇ ਵੀਡੀਓਜ਼ ਦੇਖੀ ਹੈ ਤੇ ਫੁੱਲ ਵਾਚ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਔਰ ਵੀਡੀਓਜ਼ ਜੋ ਵੀ ਦੇਖੇਗਾ, ਜਿੰਨੇ ਅੱਗੇ ਮੈਨੂੰ ਹੋਰ ਵੀ ਕੁਝ ਪੁੱਛਣਾ ਹੈ ਤੇ ਉਹ ਕਮੈਂਟ ਕਰ ਸਕਦਾ ਹੈ ਮੈਨੂੰ, ਤੇ ਮੈਂ ਫਿਰ ਵੀਡੀਓਜ਼ ਉਹਨਾਂ ਲਈ ਵੀ ਬਣਾਵਾਂਗੀ। ਤੇ ਮੇਰੀ ਵੀਡੀਓ ਜ਼ਰੂਰ ਫੁੱਲ ਵਾਚ ਕਰਿਓ, ਦੇਖਿਓ, ਬੋਰ ਨਾ ਹੋਇਆ ਕਰੋ, ਕਿਉਂਕਿ ਅਸੀਂ ਵੀ ਬਹੁਤ ਮਿਹਨਤ ਨਾਲ ਵੀਡੀਓਜ਼ ਬਣਾਉਂਦੇ ਆ। ਕੋਈ ਇਦਾਂ ਦੀ ਗੱਲ ਨਹੀਂ ਹੈ ਕਿ ਬੈਠੇ ਬੈਠੇ ਬਣਾ ਲਈ ਹੈ। ਕਈ ਵੀਡੀਓ 'ਚ ਸਾਨੂੰ ਇੰਨੀ ਮਿਹਨਤ ਕਰਨੀ ਪੈਂਦੀ ਹੈ ਕਿ ਮਤਲਬ ਕਿ ਕਹਿੰਦੇ ਨੇ ਨਾ, ਫਿਲਮਾਂ ਵਾਲੇ ਟੇਕ ਲੈਂਦੇ ਨੇ, ਤੇ ਸਾਨੂੰ ਵੀ ਇਹੀ ਹੁੰਦਾ ਕਿ ਅਸੀਂ ਇੱਕ ਟੇਕ ਲਈਏ, ਤੇ ਅਸੀਂ ਬਾਰ-ਬਾਰ ਉਹ ਵੀਡੀਓਜ਼ ਬਣਾਉਂਦੇ ਆ। ਕਈ ਵਾਰ ਸਾਡੇ ਕੋਲ ਸਹੀ ਨਹੀਂ ਬਣਦੀ ਤੇ ਅਸੀਂ ਉਸ ਨੂੰ ਦੁਬਾਰਾ ਬਣਾਉਂਦੇ ਆ, ਤੇ ਸਾਨੂੰ ਬਹੁਤ ਜ਼ਿਆਦਾ ਦੋਸਤੋ ਮਿਹਨਤ ਲੱਗਦੀ ਹੈ। ਤੇ ਪਲੀਜ਼ ਸਪੋਰਟ ਕਰੋ ਚੈਨਲ ਨੂੰ ਔਰ ਵੀਡੀਓ ਜ਼ਰੂਰ ਪੂਰੀ ਫੁੱਲ ਵਾਚ ਕਰਿਓ, ਦੇਖਿਓ। ਚੈਨਲ ਜਿਹੜਾ ਮੇਰਾ ਹੈਗਾ ਵਾ ਨਾ, ਜ਼ਿਆਦਾ ਤੋਂ ਜ਼ਿਆਦਾ ਉਹਨੂੰ ਸਬਸਕ੍ਰਾਈਬ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਦੋਸਤੋ ਸ਼ੇਅਰ ਕਰੋ। ਤੇ ਅੱਜ ਦਾ ਵਲੋਗ ਬਸ ਮੇਰਾ ਇੰਨਾ ਹੀ ਸੀ, ਤੇ ਅੱਗੇ ਮੇਰਾ ਵਲੋਗ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਦੋਸਤੋ। ਬਾਏ ਬਾਏ ਦੋਸਤੋ, ਬਾਏ।